ਦਰਸ਼ਕੋ, ਇਸ ਵੇਲੇ ਦੀ ਵੱਡੀ ਖਬਰ ਨੂਰਪੁਰ ਬੇਦੀ ਕਸਬੇ ਤੋਂ ਆ ਰਹੀ ਹੈ। ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਮੱਝਾਂ ਤੇ ਹੋਰ ਕਈ ਤਰ੍ਹਾਂ ਦੇ ਪਸ਼ੂ ਚੋਰੀ ਹੋਣ ਦੀਆਂ ਘਟਨਾਵਾਂ ਅਕਸਰ ਆਪਾਂ ਸੁਣੀਆਂ ਸੀ, ਦਿਖਾਈਆਂ ਵੀ ਸੀ ਆਪਣੇ ਚੈਨਲ ਦੇ ਰਾਹੀਂ। ਪਰ ਲੇਕਿਨ ਉਦੋਂ ਤੋਂ ਹੀ ਸੀਆਈਏ ਸਟਾਫ ਰੋਪੜ ਅਤੇ ਥਾਣਾ ਨੂਰਪੁਰ ਬੇਦੀ ਦੇ ਐਸਐਚਓ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਜਿਹੜੇ ਚੋਰਾਂ ਦੇ ਤੱਕ ਪਹੁੰਚਣ ਦੀ ਜਿਹੜੀ ਬਿਲਕੁਲ ਹੁਣ ਮੁਹਿੰਮ ਜਿਹੜੀ ਪੂਰੀ ਹੋ ਚੁੱਕੀ ਹੈ। ਅੱਜ ਦੀ ਜਿਹੜੀ ਖਬਰ ਦੇ ਵਿੱਚ ਨੂਰਪੁਰ ਬੇਦੀ ਪੁਲਿਸ ਵੱਲੋਂ ਇੱਕ ਚੋਰ ਗਰੋਹ ਜੋ ਕਿ ਮੱਝਾਂ ਅ, ਜਾਂ ਹੋਰ ਪਸ਼ੂ ਵਗੈਰਾ ਚੋਰੀ ਕਰਕੇ ਮੰਡੀਆਂ ਦੇ ਵਿੱਚ ਜਾ ਕੇ ਵੇਚਦੇ ਸੀਗੇ, ਉਹਨਾਂ ਨੂੰ ਕਾਬੂ ਕੀਤਾ ਹੈ ਤੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਗੁਰਵਿੰਦਰ ਸਿੰਘ ਢਿੱਲੋਂ ਐਸਐਚਓ ਦੀ ਅਗਵਾਈ ਦੇ ਵਿੱਚ। ਕੀ ਦੱਸਦੇ ਨੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਆਓ ਸਾਨੂੰ ਲੈ ਚੱਲਦੇ ਹਾਂ ਨੂਰਪੁਰ ਬੇਦੀ।
ਜੀ, ਇਹ ਮਿਤੀ ਛੱਬੀ ਤੇ ਸਤਾਈ ਦਰਮਿਆਨੀ ਰਾਤ ਨੂੰ ਪਿੰਡ ਸੁਮੇਰੋਵਾਲ ਵਿਖੇ ਤਿੰਨ ਮੱਝਾਂ ਸਾਡੇ ਏਰੀਏ 'ਚੋਂ ਚੋਰੀ ਹੋ ਗਈ ਸੀਗੀਆਂ ਅਤੇ ਉਹਦੇ ਰਿਗਾਰਡਿੰਗ ਜਿਹੜਾ ਸੀਗਾ ਅਸੀਂ ਮੁਕੱਦਮਾ ਨੰਬਰ ਬਹੱਤਰ ਡੇਟਡ ਸਤਾਈ ਅੱਠ ਵੀਹ ਸੌ ਚੌਵੀ ਅਧੀਨ ਧਾਰਾ ਤਿੰਨ ਸੌ ਦੋ ਜਿਮਨ ਦੋ ਬੀ ਐਨ ਐਸ ਰਜਿਸਟਰ ਨਾਮਲੂਮ ਦੋਸ਼ੀਆਂ ਦੇ ਖਿਲਾਫ ਕੀਤਾ ਸੀਗਾ, ਜੋ ਕਿ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈਗਾ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਇਹਦੇ ਵਿੱਚ ਜਿਹੜਾ ਹੈਗਾ ਕਿ ਅਸੀਂ ਗੈਂਗ ਜੋ ਕਿ ਪੰਜਾਬ ਲੈਵਲ ਅਤੇ ਹਿਮਾਚਲ ਦੇ ਵਿੱਚ ਓਪਰੇਟ ਕਰਦਾ ਸੀਗਾ, ਜੋ ਇਸ ਗੈਂਗ ਮੈਂਬਰ ਦੇ ਸਦੱਸਿਆ ਜੋ ਜ਼ਿਆਦਾਤਰ ਪੰਜਾਬ ਅਤੇ ਯੂਪੀ ਲੈਵਲ ਦੇ ਵਿੱਚ ਸੀਗੇ, ਸਟੇਟ ਦੇ ਬੰਦੇ ਬਿਲੋਂਗ ਕਰਦੇ ਸੀਗੇ ਅਤੇ ਆਪਸ ਵਿੱਚ ਕੋਲੈਬੋਰੇਸ਼ਨ ਕਰਕੇ ਇੱਕ ਨੈਟਵਰਕ ਇਹਨਾਂ ਨੇ ਬਣਾਇਆ ਹੋਇਆ ਸੀਗਾ, ਜਿਸ ਦੇ ਥਰੂ ਇਹ ਮੱਝਾਂ ਚੋਰੀ ਕਰਕੇ ਅਤੇ ਬਾਅਦ ਵਿੱਚ ਜਿਹੜਾ ਮੰਡੀਆਂ 'ਚ ਇਹ ਵੇਚ ਦਿੰਦੇ ਸੀਗੇ। ਜੀ, ਇਹ ਸਾਡੀ ਟੀਮ ਜਿਹੜੀ ਸੀਗੀ ਨਿਰੰਤਰ ਇਸ ਇਸ ਦੇ ਜਿਹੜਾ ਸੀਗਾ ਕੇਸ ਹੋਣ ਤੋਂ ਬਾਅਦ ਸੀਸੀਟੀਵੀ ਫੁਟੇਜ ਦੇ ਰਾਹੀਂ ਦੋਸ਼ੀਆਂ ਦੇ ਮਗਰ ਲੱਗੀ ਹੋਈ ਸੀਗੀ ਅਤੇ ਇਸ ਤੋਂ ਬਾਅਦ ਜਿਹੜਾ ਸੀਗਾ ਕਿ ਇਹ ਸੇਮ ਦੋਸ਼ੀ ਹਿਮਾਚਲ ਦੇ ਵਿੱਚ ਪਕੜੇ ਗਏ ਸੀਗੇ। ਤਾਂ ਉਸ ਦੌਰਾਨ ਸਾਨੂੰ ਵੀ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਾਰਦਾਤਾਂ ਕੀਤੀਆਂ, ਜਿਸ 'ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਆਪਾਂ ਆਪਣੇ ਇਹਨਾਂ ਨੂੰ ਥਾਣੇ ਵਿੱਚ ਮੁਕੱਦਮਾ ਨੰਬਰ ਬਹੱਤਰ ਦੇ ਵਿੱਚ ਲਿਆਂਦਾ ਸੀਗਾ। ਤਾਂ ਜਿਹੜੇ ਪੁਲਿਸ ਰਿਮਾਂਡ ਦੌਰਾਨ ਇਹਨਾਂ ਵਿਅਕਤੀਆਂ ਨੇ ਸਾਨੂੰ ਜਿਹੜਾ ਹੈਗਾ ਕਿ ਸਾਡੇ ਕੋਲ ਕਾਫੀ ਵਾਰਦਾਤਾਂ ਮੰਨੀਆਂ ਅਤੇ ਇਹਨਾਂ ਦੋਸ਼ੀਆਂ ਪਾਸੋਂ ਅਸੀਂ ਤਕਰੀਬਨ ਸੱਤਰ ਹਜ਼ਾਰ ਰੁਪਇਆ ਕੈਸ਼ ਰਿਕਵਰ ਕੀਤਾ ਅਤੇ ਨਾਲ ਹੀ ਜਿਹੜੀ ਇਹਨਾਂ ਤਿੰਨ ਮੱਝਾਂ ਚੋਰੀਆਂ ਕੀਤੀਆਂ ਹੋਈਆਂ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈਆਂ।
ਮੱਝਾਂ ਕਿ
ਜਿਹੜੀ ਹੈਗੀਆਂ ਫਿਲਹਾਲ ਤਾਂ ਜਿਹੜਾ ਹੈਗਾ ਕਿ ਨੇੜੇ ਦੇ ਪਿੰਡਾਂ ਤੋਂ ਹੀ ਹੋਈਆਂ। ਫਿਲਹਾਲ ਜਿਹੜਾ ਹੈਗਾ ਅਸੀਂ ਨਾਲ ਸਵੇਰੇ ਲੈ ਕੇ ਆਏ ਹਾਂ ਅਤੇ ਇਸ ਬਾਰੇ ਸੰਬੰਧੀ ਜਿਹੜਾ ਹੈਗਾ ਡੂੰਘਾਈ ਨਾਲ ਹਾਲੀ ਜਿਹੜੀ ਤਫਤੀਸ਼ ਕਰਨੀ ਬਾਕੀ ਹੈ।
ਕਿ ਮੱਝਾਂ ਕਿੱਥੇ ਦੀਆਂ ਜਾਂ ਉਹ ਤਾਂ ਵੈਰੀਫਾਈ ਕਰ ਰਹੇ?
ਜੀ, ਹਾਲੀ ਵੈਰੀਫਾਈ ਕਰ ਰਹੇ।
ਠੀਕ ਹੈ, ਸ਼ਨਾਖਤ ਹੋ ਗਈ, ਠੀਕ ਹੈ।
ਇਸ ਦੀ ਲੱਗ ਰਿਹਾ ਕੋਈ ਇਸ ਬਾਰੇ?
ਜੀ ਬਿਲਕੁਲ ਜੀ, ਜਿਹੜੇ ਆਪਣੇ ਜ਼ਿਆਦਾਤਰ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਚੋਰੀ ਕਰਦੇ ਆ, ਉਹ ਪੰਜਾਬ ਦੇ ਆ। ਇਹ ਜਦੋਂ ਮੱਝਾਂ ਚੋਰੀ ਕਰਦੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਇੱਕ ਜਗ੍ਹਾ ਬਣਾਈ ਹੋਈ ਹੈ, ਉੱਥੇ ਜਾ ਕੇ ਮੱਝਾਂ ਨੂੰ ਡੰਪ ਕਰ ਦਿੰਦੇ ਸੀਗੇ। ਉੱਥੇ ਜਦੋਂ ਮ ਮੱਝਾਂ ਨੂੰ ਫਿਰ ਅੱਗੇ ਇਹਨਾਂ ਦਾ ਜਿਹੜਾ ਕੋਲੈਬੋਰੇਸ਼ਨ ਸੀਗਾ, ਉਹ ਯੂਪੀ ਵਾਲੇ ਬੰਦੇ ਸਹਾ ਜੋ ਕਿ ਜ਼ਿਆਦਾਤਰ ਸਹਾਰਨਪੁਰ ਦੇ ਰਹਿਣ ਵਾਲੇ ਸੀ, ਉਹਨਾਂ ਨਾਲ ਕੋਲੈਬੋਰੇਸ਼ਨ ਸੀਗਾ, ਉਹਨਾਂ ਨੂੰ ਬੁਲਾ ਕੇ ਉਹਨਾਂ ਮੱਝਾਂ ਨੂੰ ਅੱਗੇ ਜਿਹੜਾ ਮੰਡੀਆਂ ਦੇ ਵਿੱਚ ਇਹ ਸੇਲ ਕਰ ਦਿੰਦੇ ਸੀਗੇ। ਜੇ ਫਿਲਹਾਲ ਜਿਹੜੇ ਇਸ ਮੁਕੱਦਮੇ ਵਿੱਚ ਹੁਣ ਹੁਣ ਤੱਕ ਜਿਹੜਾ ਹੈਗਾ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਜਾ ਚੁੱਕਿਆ।
ਛੇਆਂ 'ਚ?
ਹਾਂਜੀ।
ਦੋ ਫਰਾਰ ਹੈ।
ਦੋ ਫਰਾਰ ਹੈ ਫਿਲਹਾਲ।
ਜਿਨ੍ਹਾਂ ਨੂੰ ਵੇਚਦੇ ਸੀਗੇ ਅੱਗੇ ਕਿ ਜਿਨ੍ਹਾਂ ਨੇ ਜੇ ਵੇਚਦੇ?
ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਸੀ, ਉਹ ਅੱਗੇ ਜਿਹੜੇ ਮੰਡੀ 'ਚ ਵੇਚਦੇ ਸੀਗੇ।
ਅੱਛਾ ਜੀ।
ਹਾਂਜੀ, ਉਹ ਜਿਹੜੇ ਯੂਪੀ ਦੇ ਬੰਦੇ, ਇਹ ਯੂਪੀ ਦੇ ਮੰਡੀਆਂ ਵੇਚਦੇ ਸਹਾਰਨਪੁਰ।
ਤੇ ਕਿਹੜੀਆਂ ਮੰਡੀਆਂ 'ਚ ਵੇਚਦੇ ਸੀ ਜਾ ਕੇ?
ਹਾਂਜੀ
ਇਹ ਚੈਨ ਕਿੰਨੀ ਕੁ ਟਰੇਸ ਹੋ ਚੁੱਕੀ ਹੁਣ ਤੱਕ ਜੀ?
ਜੀ, ਕਰੀਬ ਇਹ ਅੱਠ ਤੋਂ ਨੌ ਜਿਹੜੀ ਮੱਝਾਂ ਇਹ ਮੰਨਦੇ ਆ, ਅਤੇ ਮੱਝਾਂ ਦੇ ਇਲਾਵਾ ਇਹ ਜਿਹੜੇ ਕਰੀਬ ਪੰਜ ਤੋਂ ਛੇ ਝੋਟੇ ਵੀ ਮੰਨਦੇ ਆ ਕਿ ਇਹਨਾਂ ਨੇ ਵੱਖ ਵੱਖ ਸਮੇਂ ਦੌਰਾਨ ਜਿਹੜਾ ਹੈਗਾ ਪੰਜਾਬ ਅਤੇ ਹਿਮਾਚਲ ਏਰੀਏ ਵਿੱਚੋਂ ਚੋਰੀ ਕੀਤੀ ਆ।
ਉਹਨਾਂ ਵਿੱਚ ਆਪਣੇ ਕੋਈ ਨੂਰਪੁਰ ਦੇ ਇਲਾਕੇ ਦਾ ਵੀ ਕੋਈ ਮੰਨਿਆ ਜਾਂਦਾ ਵੀ ਇਸ ਇਲਾਕੇ 'ਚ ਹੋਈ ਹੈ?
ਹਾਂਜੀ ਹਾਂਜੀ, ਨੂਰਪੁਰ ਦੀ ਜਿਹੜੀ ਹੈਗੀ ਹੈ, ਇਹਨਾਂ ਨੇ ਸਮੀਰਵਾਲ ਵਾਲੀ ਵਾਰਦਾਤ ਮੰਨੀ ਹੈ, ਅਤੇ ਜਿਹੜੇ ਝੋਟੇ ਵਗੈਰਾ ਵੀ ਕਹਿੰਦੇ ਕਿ ਅਸੀਂ ਆਲੇ ਦੁਆਲੇ ਦੇ ਏਰੀਏ 'ਚੋਂ ਨੂਰਪੁਰ ਦੇ 'ਚੋਂ ਚੋਰੀ ਕੀਤੀ ਹੈ। ਹਾਂਜੀ, ਆਲਰੇਡੀ ਵੇਚੇ ਜਾ ਚੁੱਕੇ
ਇਹਨਾਂ ਬੰਦਿਆਂ ਦਾ ਕੋਈ ਪਹਿਲਾਂ ਕੋਈ ਕ੍ਰਾਈਮ ਰਿਕਾਰਡ ਹੈ ਜੀ?
ਜੀ। ਇਹ 'ਚ ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ, ਉਹਦੇ ਖਿਲਾਫ ਤਕਰੀਬਨ ਚੌਦਾਂ ਮੁਕੱਦਮੇ ਦਰਜ ਹੈ ਜੀ। ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਰਫ ਬਾਲਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਜੀ।
ਇਹ ਸਾਰੇ ਚੋਰੀ ਦੇ ਮੁਕੱਦਮੇ ਮੁਕੱਦਮੇ ਦਰਜ ਨੇ?
ਇਹ ਚੋਰੀ, ਡਕੈਤੀ ਦੇ ਇਹਨਾਂ ਦੇ ਮੁਕੱਦਮੇ ਦਰਜ ਨੇ ਜੀ।
ਇਹ ਪੰਜਾਬ 'ਚ ਹੀ ਹੈ ਕਿ ਹਿਮਾਚਲ 'ਚ ਹੀ ਹੈ?
ਇਹ ਪੰਜਾਬ 'ਚ ਨੇ ਜੀ ਅਤੇ
ਮੁਹੰਮਦ ਮੁਹੰਮਦ
ਸਾਰੇ ਮੁਕੱਦਮੇ ਪੰਜਾਬ 'ਚ।
ਹਰਿਆਣੇ ਵਿੱਚ ਵੀ ਨੇ।
ਹਸੀਨ, ਮੁਹੰਮਦ ਹਸੀਨ,
ਹਾਂਜੀ, ਇਹ ਮੁਹੰਮਦ ਨਸੀਮ ਉਰਫ ਬਾਲਾ, ਇਹ 'ਤੇ ਦੋ ਪਰਚੇ ਪਹਿਲਾਂ ਜੀ, ਇੱਕ ਜਲੰਧਰ ਦਾ, ਇੱਕ ਸਿਰਸਾ ਦਾ ਜੀ।
ਇਹਦੇ ਕਿੰਨੇ ਪਰਚੇ ਆ ਜੀ? ਅੱਛਾ।
ਇਹਨਾਂ ਕੋਲ ਨਾ ਇੱਕ ਮੈਕਸ ਜਿਹੜੀ ਪਿਕਅਪ ਟਾਈਪ ਵਹੀਕਲ ਹੁੰਦਾ ਹੈ, ਉਹਦੇ ਵਿੱਚ ਇਹ ਦਿਨ ਨੂੰ ਜਿਹੜਾ ਹੈਗਾ ਸੀ ਇਹ ਰੇਕੀ ਕਰਦੇ ਸੀਗੇ। ਇਹ ਆਪਣੇ ਟਾਰਗੇਟ ਨੂੰ, ਜਿਹੜਾ ਸੋਫਟ ਟਾਰਗੇਟ ਸੀਗਾ, ਉਹਨੂੰ ਇਹ ਨਿਸ਼ਾਨਾ ਬਣਾਉਂਦੇ ਸੀਗੇ ਕਿ ਜਿਹਨੂੰ ਛੇਤੀ ਜਿਹੜਾ ਚੋਰੀ ਕੀਤੀ ਜਾ ਸਕੇ, ਅਤੇ ਰਾਤ ਦੇ ਟਾਈਮ ਜਦੋਂ ਸੀਗਾ ਕਿ ਮਤਲਬ ਕਿ ਲੋਕ ਸੋ ਜਾਂਦੇ ਸੀਗੇ, ਉਸ ਤੋਂ ਬਾਅਦ ਉਸ ਦੌਰਾਨ ਇਹ ਜਿਹੜਾ ਚੋਰੀ ਨੂੰ ਅੰਜਾਮ ਦਿੰਦੇ ਸੀ। ਜੀ, ਗੱਡੀ ਹਿਮਾਚਲ ਪੁਲਿਸ ਦੀ ਕਸਟਡੀ 'ਚ ਹੈ।
ਮਾਮਲੇ ਵਿੱਚ ਜੋ ਐਸਆਈਟੀ ਬਣਾਈ ਗਈ ਸੀ, ਕਿਵੇਂ ਕਿਵੇਂ ਜਿਹੜਾ ਕਾਰਵਾਈ ਕੀਤੀ ਗਈ ਹੈ, ਕਿਸ ਤਰੀਕੇ ਨਾਲ ਤੁਹਾਨੂੰ ਕਲੂ ਮਿਲੀ ਹੈ, ਕਿਵੇਂ ਇਸ ਅੰਜਾਮ ਤੱਕ ਪਹੁੰਚੇ ਜੀ?
ਅੱਜ ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਸ਼੍ਰੀ ਖੁਰਾਣਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਜਿਸ ਦੇ ਵਿੱਚ ਡੀ ਐਸ ਪੀ ਡੀ ਸਾਹਿਬ, ਐਸ ਐਚ ਓ ਸਾਹਿਬ ਅਤੇ ਸੀ ਆਈ ਦੀ ਟੀਮ ਸਿ ਸਿੱਟ ਦੇ ਵਿੱਚ ਸੀ। ਅਤੇ ਇਸ ਦੇ ਵਿੱਚ ਜੋ ਅਸੀਂ ਦੇਖਿਆ ਵੀ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦੀ ਆਪਣੇ ਚੋਰੀਆਂ ਹੋਈਆਂ, ਜਿਹਦੇ ਝੋਟੇ ਵਗੈਰਾ, ਮੱਝਾਂ ਵਗੈਰਾ। ਅਤੇ ਪਹਿਲਾਂ ਵੀ ਇੱਕ ਆਪਣੇ ਕੇਸ ਦੇ ਵਿੱਚ ਦੋ ਮੱਝਾਂ ਬਰਾਮਦ ਹੋਈਆਂ।
ਪਿੱਛੇ ਹਟ ਜਾ ਭਰਾ, ਮਾੜਾ ਜਿਹਾ ਪਿੱਛੇ ਹਟ ਜਾ, ਇੱਧਰ ਨੂੰ ਹੋ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਦੀ ਵੱਡੀ ਖਬਰ ਨੂਰਪੁਰ ਬੇਦੀ ਕਸਬੇ ਤੋਂ ਆ ਰਹੀ ਹੈ। ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਮੱਝਾਂ ਤੇ ਹੋਰ ਕਈ ਤਰ੍ਹਾਂ ਦੇ ਪਸ਼ੂ ਚੋਰੀ ਹੋਣ ਦੀਆਂ ਘਟਨਾਵਾਂ ਅਕਸਰ ਆਪਾਂ ਸੁਣੀਆਂ ਸੀ, ਦਿਖਾਈਆਂ ਵੀ ਸੀ ਆਪਣੇ ਚੈਨਲ ਦੇ ਰਾਹੀਂ। ਪਰ ਲੇਕਿਨ ਉਦੋਂ ਤੋਂ ਹੀ ਸੀਆਈਏ ਸਟਾਫ ਰੋਪੜ ਅਤੇ ਥਾਣਾ ਨੂਰਪੁਰ ਬੇਦੀ ਦੇ ਐਸਐਚਓ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਉਹਨਾਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਜਿਹੜੇ ਚੋਰਾਂ ਦੇ ਤੱਕ ਪਹੁੰਚਣ ਦੀ ਜਿਹੜੀ ਬਿਲਕੁਲ ਹੁਣ ਮੁਹਿੰਮ ਜਿਹੜੀ ਪੂਰੀ ਹੋ ਚੁੱਕੀ ਹੈ। ਅੱਜ ਦੀ ਜਿਹੜੀ ਖਬਰ ਦੇ ਵਿੱਚ ਨੂਰਪੁਰ ਬੇਦੀ ਪੁਲਿਸ ਵੱਲੋਂ ਇੱਕ ਚੋਰ ਗਰੋਹ, ਜੋ ਕਿ ਮੱਝਾਂ ਅ, ਜਾਂ ਹੋਰ ਪਸ਼ੂ ਵਗੈਰਾ ਚੋਰੀ ਕਰਕੇ ਮੰਡੀਆਂ ਦੇ ਵਿੱਚ ਜਾ ਕੇ ਵੇਚਦੇ ਸੀਗੇ, ਉਹਨਾਂ ਨੂੰ ਕਾਬੂ ਕੀਤਾ ਹੈ ਤੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਗੁਰਵਿੰਦਰ ਸਿੰਘ ਢਿੱਲੋਂ ਐਸਐਚਓ ਦੀ ਅਗਵਾਈ ਦੇ ਵਿੱਚ। ਕੀ ਦੱਸਦੇ ਨੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਆਓ ਸਾਨੂੰ ਲੈ ਚੱਲਦੇ ਹਾਂ ਨੂਰਪੁਰ ਬੇਦੀ।
ਜੀ, ਇਹ ਮਿਤੀ ਛੱਬੀ ਤੇ ਸਤਾਈ ਦਰਮਿਆਨੀ ਰਾਤ ਨੂੰ ਪਿੰਡ ਸੁਮੇਰੋਵਾਲ ਵਿਖੇ ਤਿੰਨ ਮੱਝਾਂ ਸਾਡੇ ਏਰੀਏ 'ਚੋਂ ਚੋਰੀ ਹੋ ਗਈ ਸੀਗੀਆਂ ਤੇ ਉਹਦੇ ਰਿਗਾਰਡਿੰਗ ਜਿਹੜਾ ਸੀਗਾ ਅਸੀਂ ਮੁਕੱਦਮਾ ਨੰਬਰ ਬਹੱਤਰ ਡੇਟਡ ਸਤਾਈ ਅੱਠ ਵੀਹ ਸੌ ਚੌਵੀ ਅਧੀਨ।